ਦਾਸ ਵੀ ਮਹਿਸੂਸ ਕਰ ਰਿਹਾ ਸੀਗਾ ਕਿ ਅੱਜ ਜੀ ਇਹ ਜਿਹੜੀ ਵੱਡੀ ਫਕਰਤਾ ਪਾਰਟੀ ਦੀ ਹੈ ਇਹ ਕੇਵਲ ਤੇ ਕੇਵਲ ਇਸ ਲਈ ਨਹੀਂ ਕੀਤੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਨਵੇਂ ਪ੍ਰਧਾਨ ਦੀ ਤੇ ਬੌਡੀ ਦੀ ਚੋਣ ਕਰਦੇ ਸਾਜ ਸੰਗਤ ਜੀ ਇਹ ਜਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਬਾਅਦ ਸਮਾਂ ਇਸ ਪਾਰਟੀ ਨੂੰ ਲੋਕਾਂ ਦੀ ਲੜਾਈ ਲੜਦਿਆਂ ਨੂੰ ਪੰਜਾਬ ਦੀ ਲੜਾਈ ਲੜਦਿਆਂ ਨੂੰ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨਦਿਆਂ ਨੂੰ Hindu Sikh ਏਕਤਾ ਭਾਈਚਾਰਕ ਸਾਜ ਦੇ ਪੈੜਾ ਦਿੰਦਿਆਂ ਨੂੰ ਔਰ ਮਾਈਨੋਰਟੀ ਜਿਹਦੇ ਚ ਇਹ ਪਾਰਟੀ ਹਮੇਸ਼ਾ ਬਦਲਤ ਕਰਦੀ ਆਈ ਹੈ ਇਸ ਲਈ ਦਾਸ ਇਹ ਮਹਿਸੂਸ ਕਰਦਾ ਕਿ ਕੇਵਲ ਤੇ ਕੇਵਲ ਅੱਜ ਚੋਣ ਕਰਕੇ ਨਾ ਮੁੜ ਜਿਏ ਜੋ ਜ਼ਿੰਮੇਵਾਰੀਆਂ ਨੇ ਜੋ ਸਾਡੇ ਤੋਂ ਪਹਿਲਾਂ ਪ੍ਰਧਾਨ ਸਾਹਿਬਾਨਾਂ ਨੇ ਪਾਰਟੀ ਦੇ ਜ਼ਿੰਮੇਵਾਰ ਸੱਜਣਾ ਨੇ ਨਿਭਾਈਆਂ ਨੇ ਉਹਨਾਂ ਨੂੰ ਯਾਦ ਰੱਖਦਿਆਂ ਆਉਣ ਵਾਲੇ ਸਮੇਂ 'ਚ ਵੀ ਜੋ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ ਉਸ ਤੇ ਵੀ ਪਹਿਰਾ ਦੇਣਾ ਚਾਹੀਦਾ ਕਿਉਂਕਿ ਲੋਕ ਦੇ ਸਮਾਂ ਇਹ ਮੰਨ ਕਰਦਾ ਕਿ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਹੋ ਤੇ ਤੁਸੀਂ ਕਿਹੜੀ ਗੱਲ ਤੇ ਪਹਿਰਾ ਦਿੰਦੇ ਹੋ ਕਿ ਕੱਲੀ ਆਪਦਾ ਹੀ ਘਰ ਨਹੀਂ ਆਪਦਾ ਢੋਲ ਹੀ ਪਚਾਈ ਜਾਂਦੇ ਹੋ ਕਿ ਪੰਜਾਬ ਦੀ ਗੱਲ ਅੱਗੇ ਰੱਖਦੇ ਫਿਰ ਨਹੀਂ ਰੱਖਦੇ ਔਰ ਜਿੰਨੇ ਵੀ ਲੱਗ ਤੱਕ ਆਪਾਂ ਮੱਤੇ ਲੈ ਕੇ ਆਂਿਆ ਤੁਸੀਂ ਸਾਰਿਆਂ ਨੇ ਧਿਆਨ ਦਿੱਤੇ ਹੋਣੇ ਕਿ ਉਹ ਪੰਜਾਬ ਦਾ ਔਰ ਜਿਆਦਾ ਦੀ ਬੇਤਰੀ ਨਾਲ ਉਹ ਸਾਰੇ ਮਤੇ ਸੰਬੰਧਿਤ ਨੇ ਇਸ ਲਈ ਦਾਸ ਸਾਹਿਬ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੀਮਾ ਸਾਹਿਬ ਆਖਿਆ ਕਿਤੇ ਹੋਰ ਤਾਂ ਨਹੀਂ ਉਹ ਪਿੱਛੋਂ ਤਾਂ ਨਹੀਂ ਕੋਈ ਛੇੜਛਾੜ ਕਰੂ ਗਰਮ ਕੋ ਤਾਂ ਨਹੀਂ ਕੋਈ ਤਾਂ ਕਿ ਕੋਂਦਰ ਸਾਹਿਬ ਤਾਂ ਬੜੇ ਦਰਿਆ ਦੇ ਇਨਸਾਨ ਨੇ ਇਹ ਬਹੁਤ ਕੁਝ ਬੋਲ ਜਾਂਦੇ ਆ ਫਿਰ ਕਹਿ ਵੀ ਜਾਂਦੇ ਨਹੀਂ ਵੀ ਕਿਹਾ ਸਰਕਾਰ ਚੋਕ ਨੇ ਵੈਸੇ ਥੋੜੀ ਪਤਾ ਲਗੀ ਸੌਖੀ ਤਾਂ ਨਹੀਂ ਲੱਗੀ ਮਗਰ ਮੇਰਾ ਛੁਰਾ ਭੱਜਿਆ ਕਿੱਥੇ ਸੀ ਉਹ ਮਾੜਾ ਜਿਹਾ ਜਰੂਰ ਦੱਸ ਤੇ ਉਹ ਦੇਖੂੰਂਦਾ ਸਾ ਤੁਹੇ ਤਾਂ ਸਾਡੇ ਬਾਪੂ ਜੀ ਐ ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਹੀਦਾ ਸਦਾ ਸੁਖੀ ਰਹੀ ਤਾਂ ਛੁਰਾ ਅਦਰ ਸੁਖੂਦੀ ਗਾਣਾ ਤੁਹਾਨੂੰ ਤਾਂ ਫੁੱਲ ਭਾਵੇਂ ਦੇ ਦਈਏ ਛੁਰਾ ਮਾਰਨ ਦੀ ਤਾਂ ਗੱਲ ਨਹੀਂ ਚਲੋ ਤੇਰੀ ਸਤਕਾਕਯੋਗ ਐ ਮਗਰ ਗੁੰਧਾ ਜਾਲ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ ਤੇ ਬਿਆਨ ਜਰੂਰ ਦੱਸ ਦਿਓ ਕੀ ਦੱਸ ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰਦੇ ਮੈਨੂੰ ਆਵਾ ਦੋਆਂ ਦਾ ਪਤਾ ਜਿੰਨਾ ਸੀ ਮਿਹਰਬਾਨੀ ਇਹ ਹੋਈ ਹੈ ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ ਜੇ ਭਾਗ ਭਗਵੰਤ ਦੀ ਇੰਦੀ ਖਬਰ ਰੱਖ ਸਕਦਾ ਤੇ ਆਪਣੇ ਆ ਦੀ ਨਹੀਂ ਰੱਖ ਸਕਦਾ ਚਲੋ ਛੱਡੋ ਹੋ ਗਿਆ ਕਿਹਾ ਗਿਆ 7 ਵਜੇ ਨਾਲ ਜੀ ਮੈਂ ਲੱਗਾ ਥੋੜਾ ਤਲਵਾ ਦੀ ਕਰ ਸਕਦਾ ਮੈਂ ਭੰਦਰ ਸਾਹਿਬ ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਮੈਂ ਤਲਵਾ चाहंदा की मूते त रखद बड़े प्यार